ਔਰ ਸੁਖਪਾਲ ਸਿੰਘ ਖਹਿਰਾ ਪਹਿਲਾਂ ਬਠਿੰਡੇ ਗਏ, ਸੰਗਰੂਰ ਆਏ, ਤੇ ਮੈਂ ਪਹਿਲਾਂ ਵੀ ਕਿਹਾ ਸੀ, ਤੁਹਾਡੇ ਚੈਨਲਾਂ ਦੇ ਜ਼ਰੀਏ ਵੀ ਕਿਹਾ ਸੀ ਕਿ ਭਾਈ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਹਾਲ ਸੰਗਰੂਰ ਦੇ ਲੋਕਾਂ ਨੇ ਜਿਹੜਾ ਕਰਨਾ, ਉਹਨਾਂ ਨੇ ਕਦੇ ਸੰਗਰੂਰ ਵੱਲ ਮੂੰਹ ਨਹੀਂ ਕਰਨਾ। ਤੇ ਅੱਜ ਸੰਗਰੂਰ ਦੇ ਵਿੱਚ ਰਿਜ਼ਲਟ ਵਾਲਾ ਦਿਨ ਆ ਤੇ ਅੱਜ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਲੱਭ ਕੇ ਦਿਖਾਓ।
ਸੰਗਰੂਰ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ, ਭਾਵੇਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਲਈ ਨਤੀਜੇ ਉਸ ਤਰ੍ਹਾਂ ਦੇ ਨਹੀਂ ਆਏ ਜਿਸ ਤਰ੍ਹਾਂ ਉਹਨਾਂ ਨੇ ਸੋਚੇ ਸੀ। ਸਾਡੇ ਨਾਲ narinder bharaj ਨੇ, ਸੰਗਰੂਰ ਤੋਂ ਵਿਧਾਇਕ ਨੇ। ਮੈਡਮ, ਪਹਿਲਾਂ ਤਾਂ ਸੰਗਰੂਰ ਦੀ ਜਿੱਤ ਦੀਆਂ ਤੁਹਾਨੂੰ ਮੁਬਾਰਕਾਂ। ਕਿਸ ਤਰ੍ਹਾਂ ਦੇਖਦੇ ਹੋ ਸੰਗਰੂਰ ਦੀ ਇੱਕ ਵੱਡੀ ਲੀਡ ਨੂੰ ਜਿਹੜੀ 1.25 ਲੱਖ ਨੂੰ ਕ੍ਰਾਸ ਕਰ?
ਧੰਨਵਾਦ ਤੁਹਾਡਾ, ਤੁਹਾਨੂੰ ਵੀ ਮੁਬਾਰਕਾਂ ਔਰ ਸੰਗਰੂਰ ਦੇ ਸਾਰੇ ਵੋਟਰਾਂ ਨੂੰ ਮੈਂ ਮੁਬਾਰਕਬਾਦ ਵੀ ਦਿੰਦੀ ਹਾਂ ਔਰ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦੀ ਹਾਂ। ਔਰ ਧੰਨਵਾਦ ਸ਼ਬਦ ਜਿਹੜਾ ਬਹੁਤ ਛੋਟਾ ਰਹਿ ਗਿਆ, ਕਿਉਂਕਿ ਜਿਸ ਤਰੀਕੇ ਨਾਲ ਸੰਗਰੂਰ ਲੋਕ ਸਭਾ ਤੋਂ ਜਿਹੜੀ ਲੀਡ ਆਈ ਹੈ, ਉਹ ਚੀਜ਼ ਸਾਬਤ ਕਰਦੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਜਿਹੜੀ ਪਿਛਲੇ 2 ਸਾਲਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਔਰ ਸਾਡੇ ਭਰਾ ਗੁਰਮੀਤ ਸਿੰਘ meethayer ਦਾ ਜਿਹੜਾ ਕਿਰਦਾਰ ਦੇਖ ਕੇ ਅੱਜ ਲੋਕਾਂ ਨੇ ਜਿਹੜਾ ਵੱਡਾ ਮੈਂਡੇਟ ਜਿਹੜਾ ਦਿੱਤਾ, ਸੋ ਅਸੀਂ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਜਿਹੜੀ ਵਧਾਈ ਵੀ ਦਿੰਦੇ
ਲੱਗਦਾ ਕਿ ਸਰਵੇ ਦੇ ਵਿੱਚ ਸੀਟ ਸਿਮਰਨਜੀਤ ਸਿੰਘ ਮਾਨ ਦੇ ਪਾਲੇ ਦੇ ਵਿੱਚ ਕਈ ਜਿਹੜੇ ਸਰਵੇ ਦਿਖਾ ਰਹੇ ਸੀ, ਐਗਜ਼ਿਟ ਪੋਲ ਦਿਖਾ ਰਹੇ ਸੀ, ਪਰ ਲੇਕਿਨ ਉਸ ਤੋਂ ਬਾਅਦ ਉਲਟ ਲੀਡ ਓਨੀ ਹੋਣੀ ਜਿੰਨੇ ਕਈ ਉਮੀਦਵਾਰਾਂ ਨੂੰ ਵੋਟਾਂ ਵੀ ਨਹੀਂ ਪਈਆਂ।
ਹਾਂ। ਦੇਖੋ, ਸਰਵਿਆਂ ਦਾ ਸਾਨੂੰ ਨਹੀਂ ਪਤਾ, ਪਰ ਜਿਹੜਾ ਸਰਵੇ ਲੋਕ ਕਰਦੇ ਆ ਉਹ ਤੋਂ ਵੱਡਾ ਕੋਈ ਜਿਹੜਾ ਚੀਜ਼ ਨਹੀਂ ਹੋ ਸਕਦੀ। ਔਰ ਸੰਗਰੂਰ ਦੇ ਲੋਕਾਂ ਨੇ ਇੱਕ ਵੱਡਾ ਮੈਂਡੇਟ ਦਿੱਤਾ ਤੇ ਮੈਨੂੰ ਖੁਸ਼ੀ ਹੈ ਔਰ ਮਾਣ ਹੈ ਕਿ ਸੰਗਰੂਰ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਧਾਨੀ ਸੀ, ਹੈ ਤੇ ਰਹੇਗੀ। ਤੇ ਅੱਜ ਉਹ ਸੰਗਰੂਰ ਦੇ ਲੋਕਾਂ ਨੇ ਜਿਹੜੀ ਸਾਬਤ ਕੀਤੀ ਹੈ ਔਰ ਦੁਬਾਰਾ ਆਮ ਆਦਮੀ ਪਾਰਟੀ ਦਾ ਸੰਗਰੂਰ ਦੇ ਵਿੱਚ ਜਿਹੜਾ ਝੰਡਾ ਜਿਹੜਾ ਲਹਿਰਾਇਆ।
Sukhpal Khaira ਬਹੁਤ ਦੂਰ ਤੋਂ ਆਏ, ਤਾਂ ਲਗਭਗ 250 ਕਿਲੋਮੀਟਰ ਤੋਂ ਆ ਕੇ ਇੱਥੇ ਚੋਣ ਲੜੀ, ਉਹਨੂੰ ਪਹਿਲਾਂ ਕਿਵੇਂ ਦੇਖਦੇ ਹੋ? ਉਹਨਾਂ ਦੀ ਜਿਹੜੀ ਵੋਟ ਪਈ ਉਹਨੂੰ ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਰਿਜ਼ਲਟ ਬਖੂਬੀ ਦੇਖੇ ਨੇ।
ਦੇਖੋ, ਇਹ ਸਾਰੇ ਜਿਹੜੇ ਬਾਹਰੋਂ ਆਏ ਲੀਡਰ ਸੀਗੇ, ਉਹਨਾਂ ਲੋਕਾਂ ਨੇ ਜਿਹੜੇ ਆਪੋ ਆਪਣੇ ਏਜੰਡੇ ਜਿਹੜੇ ਅਲਾਪੇ ਔਰ ਸੰਗਰੂਰ ਦੇ ਲੋਕਾਂ ਨੇ ਉਹਨਾਂ ਨੂੰ ਕਲੀਅਰ ਜਿਹੜੀ ਅੱਜ ਤਸਵੀਰ ਜਿਹੜਾ ਉਹਨਾਂ ਨੂੰ ਸ਼ੀਸ਼ਾ ਦਿਖਾ ਕੇ ਅੱਜ ਸੰਗਰੂਰ ਦੇ ਵਿੱਚੋਂ ਜਿਹੜਾ ਤੁਰਦੇ ਕੀਤਾ ਤੇ ਬਹੁਤ ਵੱਡੀ ਗੱਲ ਹੈ। ਔਰ ਸੁਖਪਾਲ ਸਿੰਘ ਖਹਿਰਾ ਪਹਿਲਾਂ ਬਠਿੰਡੇ ਗਏ, ਸੰਗਰੂਰ ਆਏ, ਤੇ ਮੈਂ ਪਹਿਲਾਂ ਵੀ ਕਿਹਾ ਸੀ, ਤੁਹਾਡੇ ਚੈਨਲਾਂ ਦੇ ਜ਼ਰੀਏ ਵੀ ਕਿਹਾ ਸੀ ਕਿ ਭਾਈ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਹਾਲ ਸੰਗਰੂਰ ਦੇ ਲੋਕਾਂ ਨੇ ਜਿਹੜਾ ਕਰਨਾ, ਉਹਨਾਂ ਨੇ ਕਦੇ ਸੰਗਰੂਰ ਵੱਲ ਮੂੰਹ ਨਹੀਂ ਕਰਨਾ। ਤੇ ਅੱਜ ਸੰਗਰੂਰ ਦੇ ਵਿੱਚ ਰਿਜ਼ਲਟ ਵਾਲਾ ਦਿਨ ਆ ਤੇ ਅੱਜ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਲੱਭ ਕੇ ਦਿਖਾਓ।
ਅੱਛਾ, ਪੰਜਾਬ ਦੇ ਵਿੱਚ ਕਿਵੇਂ ਦੇਖਦੇ ਹੋ ਜਿਸ ਤਰੀਕੇ ਦੀ ਉਮੀਦ ਆਮ ਆਦਮੀ ਪਾਰਟੀ ਨੇ ਜਤਾਈ ਸੀ, 13-0 ਦੀ ਗੱਲ ਹੋਈ ਸੀ, ਪਰ ਲੇਕਿਨ ਮੈਨੂੰ ਲੱਗਦਾ ਕਿ ਉਹ ਅੰਕੜਾ ਬਹੁਤ ਦੂਰ ਰਹਿ ਗਿਆ।
ਦੇਖੋ, ਸਾਡੇ ਜਿਹੜੀ ਡਿਊਟੀ ਲੱਗੀ ਸੀਗੀ, ਅਸੀਂ ਆਪਣੇ ਲੀਡਰ ਦੇ ਜਿਹੜੇ ਬੋਲ ਪੁਗਾਉਣ ਦੇ ਲਈ ਅਸੀਂ ਸੰਗਰੂਰ ਦੇ ਵਿੱਚ ਦਿਨ ਰਾਤ ਮਿਹਨਤ ਕੀਤੀ ਹੈ ਔਰ ਆਪਣਾ ਸੰਗਰੂਰ ਦਾ ਜਿਹੜਾ ਇੱਕ ਵੱਡਾ ਫਤਵਾ ਅੱਜ ਜਿਹੜਾ ਲੋਕਾਂ ਨੇ ਦਿੱਤਾ, ਸੋ ਅਸੀਂ ਮਾਨ ਸਾਹਿਬ ਦੀ ਝੋਲੀ ਦੇ ਵਿੱਚ ਸੀਟ ਪਾਈ ਹੈ। ਸੋ ਜਿੱਥੇ ਕਿਤੇ ਕੋਈ ਕਮੀ ਰਹੀ ਹੈ, ਉਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜ਼ਰੂਰ ਵਿਚਾਰਾਂਗੇ।
ਬਿਲਕੁਲ, ਇਸ narinder bharaj ਜੀ ਨੇ ਸਾਫ਼ ਤੌਰ ਤੇ ਕਿਹਾ ਕਿ ਇੱਕ ਵੱਡੀ ਜਿੱਤ ਹੋਈ ਹੈ ਜਿਹੜੀ ਆਮ ਆਦਮੀ ਪਾਰਟੀ ਸੰਗਰੂਰ ਤੋਂ, ਲੇਕਿਨ ਕਿਤੇ ਕਮੀਆਂ ਰਹਿ ਜਾਂਦੀਆਂ ਨੇ ਜਿਹੜੀਆਂ ਬਾਕੀ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਜਿੱਤ ਹਾਸਲ ਨਹੀਂ ਕਰ ਪਾਈ। ਕੈਮਰਾ ਬਲਬੀਰ ਦੇ ਨਾਲ ਵਿੱਕੀ ਬੱਲਰ, Punjab Tak, ਸੰਗਰੂਰ।